ਡਿਫੈਂਸ ਸੈਕਟਰ ਵਿੱਚ ਐਫਡੀਆਈ ਦੀ ਸੀਮਾ ਨੂੰ ਵਧਾ ਦਿੱਤਾ ਗਿਆ ਤੇ ਇਸ ਪੂਰੇ ਮੁੱਦੇ ਨਾਲ ਅ, ਪੂਰੇ ਮੁੱਦੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ ਨੇ ਕਮਲਜੀਤ ਸਿੰਘ ਜੀ। ਅ, ਕਮਲਜੀਤ ਸਿੰਘ ਜੀ, ਅ, ਸਵਾਗਤ ਹੈ ABP Sanjha 'ਚ। ਮੈਂ ਸਭ ਤੋਂ ਪਹਿਲਾਂ ਇੱਕ ਸਵਾਲ ਪੁੱਛਣਾ ਚਾਹਾਂਗਾ ਕਿ ਸਰਕਾਰ ਨੇ ਇੱਕ ਬਹੁਤ ਹੀ ਵੱਡਾ ਕਦਮ ਚੁੱਕਿਆ ਕਿ ਐਫਡੀਆਈ ਦੀ ਸੀਮਾ ਨੂੰ ਡਿਫੈਂਸ ਸੈਕਟਰ 'ਚ ਵਧਾਤਾ, ਛੱਬੀ ਫੀਸਦ ਤੋਂ ਵਧਾ ਕੇ ਉਣੰਜਾ ਫੀਸਦ ਕਰਤਾ। ਤੁਹਾਡਾ ਪਹਿਲਾ ਰਿਐਕਸ਼ਨ ਕੀ ਹੋਏਗਾ?
ਦੇਖੀਏ ਜੀ, ਅ, ਸਰਕਾਰ ਨੇ ਇਹ ਪਹਿਲੀ ਵਾਰੀ ਇਹ ਇਨੀਸ਼ੀਏਟਿਵ ਲਿੱਤਾ ਹੈ। ਹਾਲਾਂਕਿ ਬਹੁਤ ਸਾਰੀ ਡਿਮਾਂਡ ਇਹ ਸੀ ਕਿ ਇਹਨੂੰ ਵਧਾ ਕੇ ਚੁਹੱਤਰ ਸੈਕਟਰ ਕਰ ਦਿਓ, ਬਟ ਸੀਆਈਆਈ ਔਰ ਫਿੱਕੀ ਤੇ ਦੂਜੇ ਇੰਡਸਟਰੀਅਲ ਹਾਊਸਿਸ ਨੇ ਇਹ ਸਰਕਾਰ ਨੂੰ ਗੁ- ਗੁਜ਼ਾਰਿਸ਼ ਕੀਤੀ ਕਿ ਤੁਸੀਂ ਇਹਨੂੰ ਹਾਲੇ ਉਣੰਜਾ ਪਰਸੈਂਟ ਹੀ ਰੱਖੋ, because ਸਾਡੀ ਕੰਟਰੀ ਜਿਹੜੀ ਡਿਫੈਂਸ ਇੰਡਸਟਰੀ ਹੈ ਉਹ ਨਵੀਂ ਹੈ, ਉਹਨੂੰ ਸੈਟਲ ਹੋਣ ਦਾ ਮੌਕਾ ਦਿਓ। ਇਹ ਹ- ਸਾਡੀ ਸਰਕਾਰ ਨੇ ਬਹੁਤ ਵੱਡਾ ਕਦਮ ਲਿੱਤਾ ਹੈ। ਇਹਦੇ 'ਚ ਉਹਨਾਂ ਨੇ ਐਫਡੀਆਈ ਵੀ ਲਿਆਏ ਹੈ, ਨਾਲ ਹੀ ਆਪਣੀ ਹੋਮ ਤੇ ਡੋਮੈਸਟਿਕ ਇੰਡਸਟਰੀ ਨੂੰ ਪ੍ਰੋਟੈਕਸ਼ਨ ਵੀ ਦਿੱਤੀ ਹੈ। ਤੇ ਹੁਣ ਉਮੀਦ ਕੀਤੀ ਜਾਂਦੀ ਹੈ ਕਿ ਇਹਦਾ ਫਾਇਦਾ ਉਠਾ ਕੇ ਸਾਡੀ ਜਿਹੜੀ ਡੋਮੈਸਟਿਕ ਇੰਡਸਟਰੀ ਹੈ ਉਹ ਆਪਣੇ ਨੂੰ ਅਪਗ੍ਰੇਡ ਕਰ ਲੇਗੀ ਤੇ ਆਉਣੇ ਵਾਲੇ ਸਾਲਾਂ 'ਚ ਅਸੀਂ ਐਫਡੀਆਈ ਦੀ ਸੀਮਾ ਨੂੰ ਹੋਰ ਵਧਾ ਸਕਾਂਗੇ ਤੇ ਉਹ ਕੰਪੀਟੀਸ਼ਨ ਵਿੱਚ ਖੜੇ ਹੋ ਸਕਣਗੇ।
ਲੇਕਿਨ ਅੱਜ ਇੱਕ ਸਵਾਲ ਹਮੇਸ਼ਾ ਅ, ਦੇਖਣ ਨੂੰ ਮਿਲਦਾ ਹੈ ਕਿ ਐਫਡੀਆਈ ਦੀ ਸੀਮਾ ਤੇ ਬੇਸ਼ੱਕ ਵਧਾ ਦਿੱਤੀ ਗਈ, ਲੇਕਿਨ ਅੱਜ ਸੱਠ ਪਰਸੈਂਟ ਅਸੀਂ ਇਕਵਿਪਮੈਂਟ ਹੈ, ਜਿਹੜੇ ਹਥਿਆਰ ਆਪਾਂ ਇੰਪੋਰਟ ਕਰਦੇ ਆ, ਉਹਦਾ ਕਿੰਨਾ ਫਾਇਦਾ ਸਾਡੇ ਦੇਸ਼ ਨੂੰ ਮਿਲੇਗਾ ਜਾਂ ਆਰਮੀ ਨੂੰ ਮਿਲੇਗਾ ਜਾਂ ਪੂਰੇ ਡਿਫੈਂਸ ਸੈਕਟਰ ਨੂੰ ਮਿਲੇਗਾ?
ਹਾਲਾਂਕਿ ਅਸੀਂ ਬਹੁਤ ਸਾਰੀ ਇਕਵਿਪਮੈਂਟ ਇੰਪੋਰਟ ਕਰਦੇ ਹਾਂ, ਪਰ ਨਾਲ ਹੀ ਅਸੀਂ ਕੰਟਰੀ ਦੀ ਬਣੀ ਹੋਈ ਵੀ ਬਹੁਤ ਸਾਰੀ ਇਕਵਿਪਮੈਂਟ ਇਸਤੇਮਾਲ ਕਰਦੇ ਹਾਂ ਔਰ ਸਰਕਾਰ ਦਾ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਹੈ ਕਿ ਜਿੰਨੀ ਤੋਂ ਜ਼ਿਆਦਾ ਤੋਂ ਜ਼ਿਆਦਾ ਇਕਵਿਪਮੈਂਟ ਇੰਡੀਆ ਦੀ ਬਣੀ ਹੋਈ ਇਸਤੇਮਾਲ ਕੀਤੀ ਜਾਏ ਔਰ ਇੰਡੀਆ 'ਚ ਜਿਹੜਾ ਪ੍ਰੋਡਕਸ਼ਨ ਬੇਸ ਹੈ ਉਹਨੂੰ ਵਧਾਇਆ ਜਾਏ। ਉਹੀ ਏਮ ਨਾਲ ਕੰਮ ਕੀਤਾ ਜਾ ਰਿਹਾ ਹੈ। ਔਰ ਕਈ ਟੈਕਨੋਲੋਜੀਜ਼ ਇਹੋ ਜਿਹੀ ਹੈਗੀ ਜਿਹੜੀ ਕਿ ਬਾਹਰ ਡਿਵੈਲਪ ਹੋਈਆਂ, ਲੇਕਿਨ ਲੜਾਈ ਲੜਨ ਵਿੱਚ ਸੈਕਿੰਡ ਹੈਂਡ ਜਾਂ ਸੈਕਿੰਡ ਰੇਟ ਟੈਕਨੋਲੋਜੀ ਨੂੰ ਇਸਤੇਮਾਲ ਨਹੀਂ ਕੀਤਾ ਜਾ ਸਕਦਾ। ਇਸੀ ਕਰਕੇ ਉਸ ਟੈਕਨੋਲੋਜੀ ਨੂੰ ਇਸਤੇਮਾਲ ਕਰਨਾ ਪੈਂਦਾ ਹੈ, ਪਰ ਹੌਲੀ ਹੌਲੀ ਕਰਕੇ ਉਹਨੂੰ ਆਪਣੇ ਦੇਸ਼ ਵਿੱਚ ਲਾਇਆ ਜਾ ਰਿਹਾ।
ਲੇਕਿਨ ਅ, ਕਈ ਅਕਸਰ ਸਵਾਲ ਵੀ ਅ, ਨਿਸ਼ਾਨੀਆਂ ਉੱਠੇ, ਉਹ ਸਵਾਲ ਵੀ ਕਈ ਉੱਠੇ ਕਿ ਜਿਹੜਾ ਇਹਦੇ ਨਾਲ ਐਫਡੀਆਈ ਦੀ ਸੀਮਾ ਵਧੇਗੀ, ਸਵਾਲ ਵਿਰੋਧੀ ਧਿਰਾਂ ਨੇ ਇਹ ਵੀ ਚੁੱਕੇ ਕਿ ਅਗਰ ਐਫਡੀਆਈ ਦੀ ਸੀਮਾ ਵਧੇਗੀ, ਇਹਦੇ ਨਾਲ ਡਿਫੈਂਸ ਨੂੰ ਕੋਈ ਖਤਰਾ ਵੀ ਹੋਏਗਾ, ਦੇਸ਼ ਦੇ ਉੱਪਰ ਕੁਝ ਖਤਰਾ ਵੀ, ਕਿਉਂਕਿ ਵਿਦੇਸ਼ੀ ਕੰਪਨੀਆਂ ਆਉਣਗੀਆਂ, ਇਕਵਿਪਮੈਂਟ 'ਚ ਇਨਵੇਸਟ ਕਰਨਗੀਆਂ। ਕਈ ਕੁਝ ਕਈ ਮੁੱਦੇ ਇਦਾਂ ਦੇ ਨੇ ਕਿ ਜਿਹੜੇ ਸਵਾਲੀਆ ਨਿਸ਼ਾਨ ਉਠਾਉਂਦੇ ਨੇ।
ਇਹ ਮੁੱਦੇ ਤਾਂ ਹਮੇਸ਼ਾ ਰਹਿਣਗੇ। ਦੇਖੀਏ, ਮੁੱਦੇ ਤਾਂ ਹਮੇਸ਼ਾ ਰਹਿਣਗੇ, ਪਰ ਗਵਰਨਮੈਂਟ ਨੇ ਇਹਦੇ ਸੇਫਗਾਰਡ ਲਾਏ। ਜਿਹੜੀ ਵੀ ਕ੍ਰਿਟੀਕਲ ਇਕਵਿਪਮੈਂਟ ਆਏਗੀ ਉਹਨੂੰ ਚੈੱਕ ਕੀਤਾ ਜਾਂਦਾ ਹੈ ਔਰ ਆਪਣੀ ਕੰਟਰੀ 'ਚ ਵੀ ਜਿਹੜੇ ਕੰਟਰੋਲ ਸਿਸਟਮ ਹੈ ਉਹਨਾਂ ਦੇ ਬਣਾਉਣ ਵਾਸਤੇ ਡੀਆਰਡੀਓ ਨੇ ਹਾਲੇ ਰੀਸੈਂਟਲੀ ਇੱਕ ਪਲਾਂਟ ਵੀ ਲਾ ਰਹੇ ਨੇ ਤੇ ਇਸ ਤਰ੍ਹਾਂ ਦੇ ਇਨੀਸ਼ੀਏਟਿਵਸ ਗਵਰਨਮੈਂਟ ਲੈ ਰਹੀ ਹੈ।